ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭਾ ਸੰਗਤਾਂ ਪਿਆਰ ਸਤਿਕਾਰ ਨਾਲ ਗੁਰਾਂ ਦੀ ਹਜ਼ੂਰੀ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਸਜੇ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਜਿਨ੍ਹਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਸਾਰੀਆਂ ਸੰਗਤਾਂ ਸ਼ਹੀਦਾਂ ਸਿੰਘਾਂ ਨੂੰ, guru granth sahib ਨੂੰ ਨਿਗਾਹ ਵਿੱਚ ਲਿਆਓ ਔਰ ਬੁਲਾਓ ਪਿਆਰ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਮਾਈ ਭਾਈ, ਸਵੇਰ ਤੋਂ ਹੀ ਅੱਜ ਬਾਬਾ ਜੀ ਦਾ ਇਹ ਸ਼ੁਭ ਦਿਨ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕਾ ਸੰਗ ਚਿਤ ਆਵੈ ਨਾਉ। ਜਨ ਕਾ ਸੰਗ ਚਿਤ ਆਵੈ ਨਾਉ। ਆਪ ਮੁਕਤ ਇੱਕ ਸੌ ਦਸ ਜਪਜੀ ਸਾਹਿਬ ਪੰਜ ਗ੍ਰੰਥੀ ਕਰਨ ਵਾਲੇ ਪਿਛਲੇ ਯੁੱਗਾਂ ਦੇ ਮਹਾਨ ਤਪੀ ਸਨ। ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰੇ ਇਸ ਜਨਮ 'ਚ ਆ ਕੇ ਭਾਰੀ ਸੇਵਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਸੋ ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਿਨ੍ਹਾਂ ਦੀ ਲੋਕ ਅਤੇ ਪਰਲੋਕ ਦੇ ਵਿੱਚ ਗੁਰੂ ਸਾਹਿਬ ਜਿਵੇਂ ਕਹਿੰਦੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਉਹਨਾਂ ਦੇ ਜਿਹੜੇ ਬਚਨ ਸਨ ਉਹ ਉਦੋਂ ਵੀ ਕਰਦੇ ਸੀ, ਅੱਜ ਵੀ, ਕਿਉਂਕਿ ਇਹ ਅਮਰ ਸ਼ਹੀਦ ਦੀ ਇੱਕ ਪਦਵੀ ਹੈ। ਪਦਵੀਆਂ ਇੱਕ ਜੰਗ ਦੇ ਵਿੱਚ ਸ਼ਹੀਦ ਹੁੰਦੇ ਨੇ ਪਰ ਅੰਮ੍ਰਿਤ ਨਹੀਂ ਛਕਿਆ ਹੁੰਦਾ। ਉਹਨਾਂ ਨੂੰ ਅਗਲਾ ਜਨਮ ਗੁਰਮੁਖਾਂ ਦੇ ਅੰਮ੍ਰਿਤਧਾਰੀਆਂ ਦੇ ਘਰ ਮਿਲ ਜਾਂਦਾ। ਇੱਕ ਉਹ ਨੇ ਜਿਨ੍ਹਾਂ ਤੋਂ ਅੰਮ੍ਰਿਤ ਛਕ ਕੇ ਕੁਰਹਿਤ ਤਾਂ ਹੋ ਗਈ, ਕੋਈ ਸ਼ਹੀਦ ਹੋ ਗਏ, ਪਰ ਫਿਰ ਵੀ ਉਹਨਾਂ ਨੂੰ ਫਿਰ ਜਨਮ ਮਿਲਦਾ। ਤਾਂ ਇਸੇ ਪ੍ਰਕਾਰ ਫਿਰ ਇੱਕ ਉਹ ਨੇ ਜਿਹੜੇ ਰਹਿਤਵਾਨ ਸ਼ਹੀਦ ਨੇ, ਉਹ ਤੋਂ ਬਾਅਦ ਫਿਰ ਉਹ ਨੇ ਜਿਹੜੇ ਬ੍ਰਹਮ ਗਿਆਨ ਤੱਕ ਪਹੁੰਚ ਗਏ ਆ। ਬ੍ਰਹਮ ਗਿਆਨ ਤੱਕ ਪਹੁੰਚਣ ਤੇ ਸ਼ਹੀਦੀ ਦੇ ਦਿੱਤੀ। ਸ਼ਾਹੀਦੀ ਗਵਾਹੀ ਨੂੰ ਕਹਿੰਦੇ ਨੇ ਸ਼ਾਹੀਦੀ, ਆਪਣੇ ਧਰਮ ਦੇ ਪ੍ਰਤੀ ਗਵਾਹੀ ਦੇਣੀ। ਜਦੋਂ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਹੋਈ ਸੁਣੀ ਸੀ ਤਾਂ ਆਪ ਜੀ ਚੱਲ ਕੇ ਉੱਥੋਂ ਆਏ ਸੀ, ਤਾਂ ਆਪ ਨੇ ਸ਼ਾਹੀਦੀ ਗਵਾਹੀ ਦਿੱਤੀ ਧਰਮ ਦੀ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹਨਾਂ ਬਚਨਾਂ ਨੂੰ ਨਿਭਾਇਆ ਆਪ ਜੀ ਨੇ। ਪਰਕਰਮਾ ਦੇ ਵਿੱਚ ਲਿਆ ਕੇ ਸੀਸ ਭੇਟਾ ਕਰ ਦਿੱਤਾ ਸੀ। ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੈ। ਇਹ ਸਿੱਖ ਦਾ ਇੱਕ ਦਾਈਆ ਹੁੰਦਾ ਵੀ ਸਤਿਗੁਰਾਂ ਦੇ ਅੱਗੇ ਸੀਸ ਭੇਟਾ ਦੇਈਏ ਜੇ ਸਤਿਗੁਰੂ ਜੀ ਨੂੰ ਭਾ ਜਾਵੇ ਤਾਂ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰਿਆਂ ਨੇ ਆਪਣਾ ਸੀਸ ਅਰਪਣ ਕਰ ਦਿੱਤਾ। ਬਜ਼ੁਰਗ ਤਾਂ ਬਹੁਤ ਵੱਡੀ ਉਮਰ, ਟਕਸਾਲ ਦੇ ਮੁਖੀ, ਸਰਪ੍ਰਸਤ, ਟਕਸਾਲ ਦੇ ਸਥਾਪਣ ਵਾਲੇ। ਵੈਸੇ ਤਾਂ ਜੇ ਦੇਖਿਆ ਜਾਏ ਆ kirtan ਅਤੇ katha ਪਹਿਲੇ ਪਾਤਸ਼ਾਹ ਨੇ ਕਰ ਦਿੱਤੀ ਸੀ। ਟਕਸਾਲ ਤਾਂ ਗੁਰੂ ਨਾਨਕ ਸਾਹਿਬ ਦੀ ਹੈ। ਇਹ ਬਚਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਕੀਤਾ ਸੀ ਮੇਰੇ ਨਾਲ। ਕਹਿੰਦੇ ਉਹ ਗੁਰੂ ਨਾਨਕ ਸਾਹਿਬ ਦੀ ਟਕਸਾਲ ਹੀ ਆ, ਦਸਵਾਂ ਰੂਪ ਜਦੋਂ ਧਾਰਿਆ ਉਦੋਂ ਉਹਨਾਂ ਨੇ ਇਹ ਪ੍ਰਤੱਖ ਰੂਪ ਦੇ ਵਿੱਚ ਚਲਾਈ ਸੀ। ਉਹਨਾਂ ਨੇ ਫਿਰ ਮੁਖੀ ਥਾਪੇ ਵੀ ਜਿਹੜੇ ਸਾਡੇ ਤੋਂ ਬਾਅਦ ਵਿੱਚ ਪੰਥ ਕੌਮ ਦੀ ਸੇਵਾ ਕਰਨਗੇ। ਉਹ ਪਹਿਲੇ ਮੁਖੀ ਦੋ ਸਥਾਨਾਂ ਤੇ ਜਿਹੜੇ ਥਾਪੇ ਗਏ ਸੀ, ਤਖਤ ਸ੍ਰੀ ਦਮਦਮਾ ਸਾਹਿਬ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਜਿਹੜੇ ਬ੍ਰਹਮ ਗਿਆਨ ਨੂੰ ਪ੍ਰਾਪਤ ਹੋ ਕੇ ਸ਼ਹੀਦੀ ਪ੍ਰਾਪਤ ਕਰਦੇ ਆ, ਇਹਨਾਂ ਨੂੰ ਅਮਰ ਸ਼ਹੀਦ ਕਹਿੰਦੇ ਨੇ। ਅਮਰ, ਮਰਨ ਤੋਂ ਰਹਿਤ। ਧੰਨ ਧੰਨ ਭਾਈ ਮਨੀ ਸਿੰਘ ਜੀ ਸ੍ਰੀ amritsar ਸਾਹਿਬ, ਜਿਨ੍ਹਾਂ ਨੇ ਟਕਸਾਲ ਚਲਾਈ। ਸੋ ਜਿਹੜੀ ਸੱਤੋ ਕੀ ਗਲੀ ਪੈਂਦੀ ਆ amritsar ਸਾਹਿਬ, ਉੱਥੇ ਅਮੀਰ ਭੰਡਾਰ ਇਹਨਾਂ ਦਾ ਸਟੀਕ ਸਾਰੇ ਸਿੰਘ ਪੜ੍ਹ ਕੇ ਅਰਥ ਕਰਦੇ ਨੇ। ਇਹ ਦੋ ਮਹਾਂਪੁਰਖਾਂ ਨੇ ਟਕਸਾਲ ਦੀ ਸੇਵਾ ਸਾਂਭੀ।
ਅੱਜ ਬੜੇ ਯਤਨ ਹੋ ਰਹੇ ਨੇ ਕਹਿਣ ਦੇ, ਉਹ ਕਹੀ ਜਾਂਦੇ ਨੇ, ਕਹੀ ਜਾਂਦੇ ਨੇ, ਅਸੀਂ ਵੀ ਸੁਣੀ ਜਾਂਦੇ ਸੁਣੀ ਜਾਂਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਐਦਾਂ ਨਹੀਂ ਹੁੰਦਾ ਕਿ ਨਿੱਕਾ ਜਿਹਾ ਬੱਦਲ ਜਿਹਾ ਆ ਗਿਆ ਸੂਰਜ ਦੇ ਅੱਗੇ, ਸੂਰਜ ਢਕਿਆ ਗਿਆ ਜੀ, ਸੂਰਜ ਹੈ ਹੀ ਨਹੀਂ। ਇਹ ਜਿੰਨੀਆਂ ਵੀ ਨੈੱਟ ਦੇ ਉੱਤੇ ਗੱਲਾਂ ਬਾਤਾਂ ਆਉਂਦੀਆਂ ਨੇ, ਇਹ ਤੁਹਾਨੂੰ ਤੋੜਨ ਲਈ ਸਾਰੀਆਂ ਗੱਲਾਂ ਕਰਦੇ ਸੀ ਰੋਜ਼। ਮੈਂ ਕਹਿੰਦਾ ਕੁਛ ਨਹੀਂ, ਪਰ ਮੈਂ ਵਾਚਦਾ ਇਹਨਾਂ ਨੂੰ ਇਹ ਕੀ ਬੋਲਦਾ, ਕਿੱਥੋਂ ਕੁ ਬੋਲਦਾ, ਕਿੱਥੇ ਕੁ ਤਾਰ ਖੜਕਦੀ ਹੈ ਇਹਦੀ। ਇਹ ਸਭ ਲਾਲਚੀ ਲੋਕ ਇਕੱਠੇ ਹੋਏ ਹੋਏ ਜਿਹੜੇ ਪੈਸਿਆਂ ਦੇ ਮਗਰ ਪਏ ਹੋਏ, ਬਸ ਪੈਸੇ ਇਹਨਾਂ ਨੂੰ ਦੇਈ ਜਾਂਦੇ ਪੰਥ ਵਿਰੋਧੀ ਸ਼ਕਤੀਆਂ ਪੈਸੇ ਲੈ ਲੈ ਕੇ ਇਹ ਸਾਨੂੰ ਕਦੇ ਕਹਿੰਦੇ ਆ ਇਹ ਬਾਣੀ ਨਹੀਂ ਠੀਕ, ਆਹ ਬਾਣੀ ਨਹੀਂ ਠੀਕ, ਉਹ ਬਾਣੀ ਏਦਾਂ, ਇਤਿਹਾਸ ਨੂੰ ਤਰੋੜਨਾ ਮਰੋੜਨਾ ਜੋ ਮਰਜ਼ੀ ਕਰ ਲਓ, ਜਿਹਨੇ ਜੁੜੇ ਰਹਿਣਾ। ਜੇ ਤਾਂ ਹੁੰਦੇ ਮਿੱਟੀ ਦੇ ਬੁੱਤ ਸਾਰੇ ਲੋਕ, ਫਿਰ ਤਾਂ ਹੋਰ ਗੱਲ ਸੀ। ਜਾਂ ਭੀਤਰ ਜੋ ਰਾਮ ਬਸਤਾ ਹੈ ਸਾਚੋ ਤਾਹੇ ਪਛਾਨੋ। ਰੱਬ ਵੀ ਤਾਂ ਬੈਠਾ ਨਾ ਸਾਡੇ 'ਚ, ਉਹ ਵੀ ਤਾਂ ਅੰਦਰੋਂ ਦਿਲਾਂ ਕਾ ਮਾਲਕ ਕਰੇ ਹਾਕ। ਦਿਲ ਦੀ ਆਵਾਜ਼ ਵੀ ਇੱਕ ਚੀਜ਼ ਹੁੰਦੀ, ਆਤਮਾ ਵੀ ਇੱਕ ਗੱਲ ਕਹਿੰਦੀ ਵੀ ਨਹੀਂ ਇਹ ਗੱਲ ਝੂਠੀ ਆ। ਔਰ ਕੁਛ ਅਣਜਾਣੇ ਲੋਕ ਲੱਗ ਜਾਂਦੇ ਉਸ ਪਾਸੇ ਨੂੰ। ਸੋ ਅੱਜ ਦੇ ਜਿਹੜਾ ਪੰਥ ਦਾ ਸਮਾਂ ਹੁਣ ਚੱਲ ਰਿਹਾ, ਇਹਦੇ ਵਿੱਚ ਝੂਠ ਦਾ ਬੋਲਬਾਲਾ ਜ਼ਿਆਦੇ ਆ। ਕੁਛ ਜਿਹੜੇ ਰਹਿਤ ਹੈ ਉਹ ਹੈ ਨਹੀਂ ਕਿਸੇ ਦੀ। ਦੇਖੋ ਜੇ ਕੋਈ ਸਾਧੂ ਸੰਤ ਬਣਦਾ ਉਹ ਰਹਿਤ ਨਾਲ ਹੀ ਬਣਦਾ। ਦੇਖੋ ਜੇ ਵਿਚਾਰ ਕਰਕੇ ਦੇਖੋ ਤਾਂ ਤਾਰਾਗੜ੍ਹ ਦੇ ਕਿਲ੍ਹੇ 'ਚ ਦਸਵੇਂ ਪਾਤਸ਼ਾਹ ਹਾਥੀ ਤੇ ਲੰਗਰ ਲੈ ਕੇ ਜਾਂਦੇ, ਗੱਡੇ ਭਰੇ ਹੁੰਦੇ ਸੀ ਪਿੱਛੇ ਲੰਗਰਾਂ ਦੇ। ਕਿੱਥੇ ਜਾ ਰਹੇ ਹੋ? ਕਹਿੰਦੇ ਜਿਹੜੇ ਤਾਰਾਗੜ੍ਹ ਦੇ ਕਿਲ੍ਹੇ 'ਚ ਪੰਜ ਸੌ ਬ੍ਰਹਮ ਗਿਆਨੀ ਬੈਠਾ ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਚੱਲੇ ਆ। ਕਿੰਨੀ ਗਿਣਤੀ ਸੀ? ਪੰਜ ਸੌ ਬ੍ਰਹਮ ਗਿਆਨੀ ਉਦੋਂ ਤਾਂ ਉੱਥੇ ਮਹਾਰਾਜ ਦੇ ਕੋਲ ਰਹਿੰਦਾ, ਬਾਕੀ ਕਿੰਨੇ ਸੀ ਉਹ ਤਾਂ ਪਤਾ ਹੀ ਨਹੀਂ। ਅੱਜ ਅੱਜ ਲੋਕ ਸਾਨੂੰ ਫੋਨ ਕਰਕੇ ਪੁੱਛਦੇ ਆ ਵੀ ਕੋਈ ਬ੍ਰਹਮ ਗਿਆਨੀ ਦੱਸ ਦਿਓ ਦਰਸ਼ਨ ਕਰ ਲਈਏ। ਮੈਂ ਕਿਹਾ ਹੁਣ ਨਹੀਂ ਹੈਗੇ, ਬਸ ਆ ਚਲੇ ਗਏ, ਸਾਰਿਆਂ ਨੂੰ ਪ੍ਰਮਾਤਮਾ ਆਪਦੇ ਕੋਲ ਲੈ ਗਿਆ। ਜੇ ਕੋਈ ਹੈਗੇ ਵੀ ਆ ਨਾ, ਮੈਨੂੰ ਪਤਾ ਵੀ ਹੈਗੇ ਆ, ਪਰ ਉਹ ਮਿਲਦੇ ਨਹੀਂ ਕਿਸੇ ਨੂੰ, ਉਹ ਸਾਰੇ ਅੰਦਰਾਂ 'ਚ ਹੀ ਰਹਿੰਦੇ ਆਪਣੇ 'ਚ। ਤੇ ਕੋਈ ਮਹਾਂਪੁਰਖ ਨੇ ਉਹ ਸੱਤ ਸਾਲ ਹੋ ਗਏ ਭੋਰੇ 'ਚੋਂ ਬਾਹਰ ਹੀ ਨਹੀਂ ਆਏ, ਉਹ ਕਹਿੰਦੇ ਨਹੀਂ ਮਿਲਣਾ ਕਿਸੇ ਨੂੰ।
ਇੱਕ ਹੋਰ ਨੇ, ਉਹਨਾਂ ਦੀ ਪਛਾਣ ਨਹੀਂ ਆਉਂਦੀ। ਜੇ ਐ ਜੇ ਮਹਾਂਪੁਰਖ ਬੈਠੇ ਹੋਣ ਨਜ਼ਦੀਕ, ਖੁਦਾਏ ਦਾ ਭੇਤ ਨਾ ਕਿਸੇ ਦੇਣ ਵਾਲੇ ਵੀ ਹੈਗੇ ਨੇ, ਮਹਾਂਪੁਰਖ ਬੈਠੇ ਨੇ। ਹੁਣ ਕੌਮ ਦੀ ਦੁਰਦਸ਼ਾ ਨੂੰ ਸਾਰੇ ਦੇਖ ਦੇਖ ਰੋਈ ਜਾਂਦੇ ਆ। ਹੁਣ ਇਹ ਬਣਾਤਾ, ਹੁਣ ਇਹ ਬਣਾਤਾ, ਇਹਨਾਂ ਦੇ ਪੱਲੇ ਕੀ ਹੈ? ਜਦੋਂ ਬਾਬਾ ਦੀਪ ਸਿੰਘ ਜੀ ਨੂੰ ਬਣਾਇਆ ਸੀ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਸਾਹਿਬ, ਇੱਕ ਬ੍ਰਹਮ ਗਿਆਨੀ, ਟਕਸਾਲ ਦਾ ਮੁਖੀ, ਡਬਲ ਡਬਲ ਚੀਜ਼ਾਂ ਸੀਗੀਆਂ। ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਕਹਿਣ ਲੱਗੇ ਵੀ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਦੇਣੀ ਆ, ਸੰਤ ਅੜ ਗਏ, ਕਹਿੰਦੇ ਨਾ ਮੈਂ ਤਾਂ ਨਹੀਂ ਬਣਦਾ, ਕਦੇ ਇਹ ਨਹੀਂ ਹੋ ਸਕਦਾ, ਮੈਂ ਟਕਸਾਲ ਦੀ ਜ਼ਿੰਮੇਵਾਰੀ ਸੰਭਾਲੀ ਹੋਈ ਹੈ, ਮੈਂ ਇਹ ਦੋ ਗੱਲਾਂ ਨਹੀਂ ਹੁੰਦੀਆਂ। ਦੋ ਤਿੰਨ ਦਿਨ ਬਹਿਸ ਚੱਲਦੀ ਰਹੀ ਵੀ ਇਸ ਗੱਲ ਦੇ ਵੀ ਤੁਸੀਂ ਬਣੋ ਮੁਖੀ, ਕਿਉਂਕਿ ਨੱਬੇ ਨੜਿਨਵੇਂ ਪਰਸੈਂਟ ਲੋਕਾਂ ਨੂੰ ਤੇ ਕੰਮ ਨਹੀਂ ਛੱਡ ਕੇ ਵੀ ਜੇ ਇਹ ਬਣ ਗਏ ਤਾਂ ਸਾਨੂੰ ਸਾਰਿਆਂ ਨੂੰ ਰਗੜ ਦੇਣਗੇ। ਇਹ ਕਦੇ ਹੋਇਆ ਟਕਸਾਲ ਦਾ ਮੁਖੀ ਤੇ ਜਥੇਦਾਰ ਵੀ ਹੋਵੇ? ਮੈਂ ਕਿਹਾ ਬਾਬਾ ਦੀਪ ਸਿੰਘ ਜੀ ਟਕਸਾਲ ਦੇ ਮੁਖੀ ਵੀ ਸੀ ਤੇ ਜਥੇਦਾਰ ਵੀ ਸੀ ਤਖਤ ਦੇ। ਕਹਿੰਦੇ ਬਸ ਫਿਰ ਬੋਲੇ ਨਹੀਂ, ਫਿਰ ਹੱਸ ਪਏ, ਕਹਿੰਦੇ ਫੜ ਲਈ ਗੱਲ। ਤੇ ਇਸ ਕਰਕੇ ਆ ਕਿ ਜਥੇਦਾਰ ਘੱਟੋ ਘੱਟ ਬ੍ਰਹਮ ਗਿਆਨ ਹੋਵੇ ਜਿਹਨੂੰ, ਟਕਸਾਲ ਦਾ ਮੁਖੀ ਜਿਹਨੂੰ ਬ੍ਰਹਮ ਗਿਆਨ ਹੋਵੇ, ਉਹ ਚਾਹੇ ਥੋੜ੍ਹੀ ਜਿਹੀ ਉਹਤੋਂ ਥੱਲੇ ਅਵਸਥਾ ਹੋਵੇ। ਹੁਣ ਚਲੋ ਮੈਂ ਮੰਨਦਾ ਕਿ ਹੁਣ ਬ੍ਰਹਮ ਗਿਆਨ ਤੇ ਨਹੀਂ ਹੋ ਸਕਦਾ ਸਾਰਿਆਂ ਨੂੰ, ਛੇ ਸੱਤ ਭੂਮਿਕਾ ਬ੍ਰਹਮ ਗਿਆਨ ਦੀਆਂ ਨੇ, ਜਿਹਦੇ ਚੋਂ ਚਲੋ ਛੋਟੀਆਂ ਅਵਸਥਾ ਸੁਭ ਇੱਛਾ ਸੁਭ ਵਿਚਾਰ ਨਾ ਤਨੁ ਮਾਨਸਾ ਅੰਸ਼ ਸਕਤ ਹੁੰਦੀ ਇੱਕ, ਉਸ ਤੋਂ ਥੋੜ੍ਹੀ ਜਿਹੀ ਉੱਤਲੀ ਸਟੇਜ ਵਧੀਆ ਪਦਾਰਥਾ ਭਾਵ ਨਹੀਂ, ਪਦਾਰਥਾਂ ਦਾ ਅਭਾਵ ਹੋ ਜਾਣਾ ਮਨ ਚੋਂ। ਪਦਾਰਥਾਂ ਦਾ ਅਭਾਵ ਹੁੰਦਾ ਵੀ ਜਿਵੇਂ ਮੇਰੀ ਕੋਈ ਚੀਜ਼ ਆ ਮੈਨੂੰ ਬੜੀ ਪਿਆਰੀ ਹੈ, ਉਹ ਕਿਸੇ ਨੇ ਟੱਚ ਕਰਤੀ, ਤਾਂ ਲੜਾਈ ਹੋ ਗਈ, ਤੂੰ ਮੇਰੀ ਚੀਜ਼ ਨੂੰ ਹੱਥ ਕਿਉਂ ਲਾਇਆ, ਤੂੰ ਹੁੰਦਾ ਕੌਣ ਆ? ਇਹਨੂੰ ਪਦਾਰਥਾ ਭਾਵ ਨਹੀਂ। ਮਹਾਂਪੁਰਸ਼ਾਂ ਦੇ ਮੂਹਰੋਂ ਚੱਕ ਕੇ ਲੈ ਜਾਓ, ਰੱਖ ਜਾਓ, ਉਹਨਾਂ ਨੂੰ ਕੋਈ ਫ- ਉਹ ਕਹਿੰਦੇ ਮੈਂ ਇਹਦੇ ਨਾਲ ਥੋੜ੍ਹੀ ਜੁੜਿਆ। ਇੱਕ ਹੁੰਦੀ ਹੈ ਅਵਸਥਾ ਆਤਮਿਕ, ਇੱਕ ਹੁੰਦੀ ਹੈ ਸਰੀਰਕ। ਇਹ ਜਿੰਨੇ ਸੰਸਾਰ ਦੇ ਵਿੱਚ ਅੱਜ ਜੀਵ ਨੇ, ਇਹ ਸਾਰੇ ਪਦਾਰਥਵਾਦੀ ਨੇ, ਮਾਇਆਵਾਦੀ ਨੇ, ਇਹ ਪੈਸਾ ਲੈ ਕੇ ਹੀ ਕੰਮ ਕਰਦੇ ਸਾਰੇ ਜਾਣੇ। ਮੈਨੂੰ ਹੰਸਾਲੀ ਵਾਲੇ ਸੰਤਾਂ ਨੇ ਅਕਸਰ ਕਹਿਣਾ, ਨੌਵੇਂ ਪਾਤਸ਼ਾਹ ਦੀ ਬਾਣੀ ਦੀ katha ਕਰ, ਬਸ ਉਹ ਨਹੀਂ ਹੋ ਸਕੀ ਉਦੋਂ, ਹੁਣ ਮਹਿਸੂਸ ਹੁੰਦੀ ਹੈ। ਹੁਣ ਦੇਖੋ ਜਿੰਨੇ ਲੋਕ ਨੇ, ਜਿੰਨਾ ਵੀ A to Z, ਚਲੋ ਇੱਕ ਛੱਡ ਲਓ, A ਛੱਡ ਲੈਂਦੇ ਆ, B to Z ਕਰ ਲੈਂਦੇ ਹਾਂ। ਇੱਕ ਅੱਧਾ ਬੰਦਾ ਉਹ ਜਿਹੜਾ ਪਦਾਰਥਾਂ ਨਾਲ ਨਹੀਂ ਜੁੜਿਆ, ਮਾਇਆ ਨਾਲ ਨਹੀਂ ਜੁੜਿਆ, ਤਾਂ ਹਰੇਕ ਬੰਦਾ ਇੱਦਾਂ ਦਾ ਵੀ ਕਹਿੰਦੇ ਵੀ ਪੈਸੇ ਪੈਸੇ, ਹਾਏ ਮਾਇਆ ਹਾਏ ਮਾਇਆ ਹੀ ਕਰੀ ਜਾਂਦੇ ਨੇ।
ਸਬਰ ਸੰਤੋਖ ਵੀ ਕੋਈ ਚੀਜ਼ ਹੁੰਦੀ ਆ। ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰਿਆਂ ਨੇ, ਜਿਵੇਂ ਗਿਆਨੀ ਗੁਲਾਬ ਸਿੰਘ ਜੀ ਨੇ ਲਿਖਿਆ, ਸਮ ਦਮ ਸਰਧਾ ਤੀਸਰੇ ਸਮਾਧਾਨ ਉਪਰਾਮ, ਛਠੀ ਤਤੀਛਾ ਜਾਨੀਐ ਭਿੰਨ ਭਿੰਨ ਯਹ ਨਾਮ। ਸਮ ਹੁੰਦਾ ਮਨ ਨੂੰ ਰੋਕਣਾ, ਰੋਕੇ ਕਿਸੇ ਦਾ ਮਨ ਰੋਕਿਆ ਤਾਂ ਨਹੀਂ ਹੈ। ਦਮ ਦਮਨ ਕਰਨਾ ਇੰਦਰੀਆਂ ਦਾ, ਕਿਸੇ ਦੀ ਇੰਦਰੀਆਂ ਵੱਸ 'ਚ ਨਹੀਂ ਹੈਗੀਆਂ। ਤੀਜੇ ਨੰਬਰ ਤੇ ਸ਼ਰਧਾ ਆਉਂਦੀ, ਸ਼ਰਧਾ ਕਿਸੇ 'ਚ ਨਹੀਂ ਹੈ। ਸਮਾਧਾਨ ਨਹੀਂ ਕਿਸੇ 'ਚ, ਉਪਰਾਮਤਾ ਨਹੀਂ ਹੈ ਕਿਸੇ 'ਚ। ਛਠੀ ਤਤੀਛਾ ਹੁੰਦੀ, ਤਤੀਛਾ ਕਿਹਨੂੰ ਕਹਿੰਦੇ ਨੇ? ਭੁੱਖ ਪਿਆਸ ਜਰ ਲੈਣੀ, ਦੁੱਖ ਸੁੱਖ ਜਰ ਲੈਣਾ, ਨੀਂਦ ਜਰ ਲੈਣੀ, ਬਹੁਤ ਚੀਜ਼ਾਂ ਨੂੰ ਜਰ ਕੇ ਤੇ ਸਮਾਧੀ 'ਚ ਬੈਠੇ ਰਹਿਣਾ। ਚੌਥੇ ਪਾਤਸ਼ਾਹ ਨੂੰ ਪੁੱਛਿਆ ਸੀ ਸਹਿਜ ਅਵਸਥਾ ਕਿਹਨੂੰ ਕਿਹਾ? ਸਤਿਗੁਰੂ ਕਹਿੰਦੇ ਮੈਂ ਸਾਖੀ ਰਾਹੀਂ ਸਮਝਾਉਣਾ ਵੀ ਕੋਈ ਮਹਾਤਮਾ ਕਿਸੇ ਦਰਖਤ ਦੇ ਥੱਲੇ ਬੈਠ ਕੇ ਬੰਦਗੀ ਕਰਿਆ ਕਰਦੇ ਸੀ ਜੰਗਲ 'ਚ। ਕਹਿੰਦੇ ਉਧਰੋਂ ਦੀ ਕੋਈ ਸੇਠ ਲੰਘਿਆ ਤੇ ਉਹਨੇ ਬੜੀ ਕੀਮਤੀ ਦੁਸ਼ਾਲਾ, ਉਹਨਾਂ ਜ਼ਮਾਨਿਆਂ 'ਚ ਬੜਾ ਕੀਮਤੀ ਮਹਿੰਗਾ ਦੁਸ਼ਾਲਾ ਭੇਟਾ ਕੀਤਾ, ਅੱਗੇ ਰੱਖ ਕੇ ਚਲਾ ਗਿਆ। ਪਰੇ ਇੱਕ ਬੈਠਾ ਸੀ ਬੰਦਾ ਚੋਰ ਜਿਹਾ, ਸੰਤ ਤਾਂ ਸਮਾਧੀ ਸੀ। ਉਹ ਚੋਰ ਹੌਲੀ ਹੌਲੀ ਆਇਆ, ਉਹਨੇ ਉੱਥੇ ਐ ਬਹਾਨੇ ਜਿਹੇ ਨਾਲ ਐਵੇਂ ਇੱਕ ਰੁਪਈਆ ਰੱਖਿਆ ਤੇ ਲੋਈ ਚੱਕੀ ਤੇ ਤੁਰਦਾ ਬਣਿਆ। ਸੰਤਾਂ ਨੇ ਪਹਿਲਾਂ ਵੀ ਦੇਖੀ ਸੀ ਵੀ ਲੋਈ ਕੋਈ ਰੱਖ ਗਿਆ ਰੱਖ ਗਿਆ ਨਹੀਂ। ਜਦੋਂ ਚੱਕ ਕੇ ਲੈ ਗਏ ਤਾਂ ਵੀ ਉਹਨਾਂ ਨੂੰ ਕੋਈ ਖਾਸ ਨਹੀਂ ਹੋਇਆ ਅਸਰ। ਇਹਨੂੰ ਕਹਿੰਦੇ ਸਹਿਜ ਅਵਸਥਾ। ਆਏ ਪਦਾਰਥ ਦੀ ਖੁਸ਼ੀ ਨਹੀਂ, ਗਏ ਦਾ ਸੋਗ ਨਹੀਂ। ਸਿੱਖੀ ਨੂੰ ਕਮਾਉਣਾ ਤਾਂ ਹੁਣ ਦਿਲੋਂ ਕਮਾਉਣਾ ਹੁੰਦਾ। ਦਿਲੋਂ ਸਰੇ ਕਹਿੰਦਾ ਮੇਰਾ ਤਾਂ ਮਨ ਸਾਫ਼ ਹੈ, ਕੋਈ ਥਰਮਾਮੀਟਰ ਤਾਂ ਹੈ ਹੀ ਨਹੀਂ ਮਨ ਸਾਫ਼ ਦਾ। ਥੋੜੇ ਵੱਧ ਪੈਸੇ ਦੇਖ ਲਏ ਉੱਥੇ ਹੀ ਦਿਮਾਗ ਵਿਗੜ ਜਾਂਦਾ। ਉਹ ਜਿਹੜਾ ਕਹਿੰਦਾ ਸੀ ਮੇਰਾ ਮਨ ਸਾਫ਼ ਹੈ, ਉਹਦਾ ਹੀ ਖਰਾਬ ਹੋ ਜਾਂਦਾ। ਇਸ ਕਰਕੇ ਜਿਹੜੀ ਸਿੱਖੀ ਆ ਹੁਣ ਹੁਣ ਤਾਂ ਕੁਝ ਸਮਝ ਨਹੀਂ ਲੱਗ ਰਹੀ, ਕਰਕੇ ਮੈਂ ਘਰੇ ਹੀ ਬੈਠਾ ਹੁਣ ਆ, ਕਿਉਂਕਿ ਇੱਕ ਤੇ ਆਗਿਆਕਾਰੀ ਸੇਵਕ ਹੈ ਨਹੀਂ ਕੋਈ, ਇੱਕ ਸਤ ਵਚਨ ਵਾਲਾ ਕੋਈ ਬੰਦਾ ਨਹੀਂ ਮਿਲਦਾ ਸਾਨੂੰ। ਸਾਰੇ ਕਹਿ ਮੂੰਹ ਤੇ ਭਾਵੇਂ ਸੱਤ ਵਚਨ ਕਹਿ ਦੇਣ, ਪਰ ਕਰਦੇ ਕੁਛ ਨਹੀਂ ਹੈ, ਕਰਦੇ ਕਰਾਉਂਦੇ ਕੁਛ ਨਹੀਂ ਆ ਉਹ। ਬਸ ਸੱਤ ਵਚਨ ਕਹਿਣ ਜੋਗੇ, ਸੱਤ ਵਚਨ ਵਾਲੇ ਵੀ ਹੁਣ ਖਤਮ ਹੋ ਗਏ, ਕੋਈ ਕੰਮ ਕਹਿ ਦਿੰਦੇ ਆ ਮੰਨਦੇ ਹੀ ਨਹੀਂ ਹੈ। ਇਸ ਕਰਕੇ ਇਹਨਾਂ ਗੱਲਾਂ ਨੂੰ ਲੈ ਕੇ ਸਾਰੇ ਹੁਣ ਜੇ ਸਾਰਿਆਂ ਨੂੰ ਦੇਖਦੇ ਹਾਂ, ਅੱਜ ਦੇ ਸਮੇਂ ਵਿੱਚ ਜੇ ਦੇਖਿਆ ਜਾਏ ਤਾਂ ਜੀਵਨ ਜੇ ਸਭ ਤੋਂ ਪਹਿਲਾਂ ਜੀਵਨ ਹੋਵੇ ਉੱਚਾ ਸੁੱਚਾ। ਹੁਣ ਆਪਣੇ ਆਹ ਹਾਈਵੇ ਬਣੇ ਹੋਏ ਨੇ, ਪਹਿਲਾਂ ਅਸੀਂ ਜਰਾ ਪਟਿਆਲੇ ਚੱਲਦੇ ਸੀ, ਪੂਰੀ ਰੋਟੀ ਪਾਣੀ ਪੂਰਾ ਨਾਲ ਵੀ ਛੇ ਸੱਤ ਘੰਟੇ ਲੱਗ ਜਾਣੇ ਦਿੱਲੀ ਨੂੰ ਜਾਂ amritsar ਨੂੰ।
ਹੁਣ ਅੱਖ ਝਮਕਦਿਆਂ ਪਹੁੰਚ ਜਾਂਦੇ ਆ ਤਿੰਨ ਘੰਟੇ ਢਾਈ 'ਚ ਹੀ, ਕਿਉਂਕਿ ਸੜਕਾਂ ਸੋਹਣੀਆਂ ਬਣ ਗਈਆਂ। ਸੜਕ ਕੀ ਆ? ਇੱਕ ਜੀਵਨ ਹੈ, ਇੱਕ ਰਹਿਤ ਮਰਿਆਦਾ ਕਹਿ ਲਓ। ਜੇ ਗੱਡੀ ਹੈ, ਸਾਡੇ ਕੋਲ ਇੱਕ ਵਾਰ ਅਸੀਂ ਬੜੀ ਵਧੀਆ ਗੱਡੀ ਮਹਿੰਗੀ 'ਚ ਬਹਿ ਗਏ, ਕੋਈ ਲੈ ਕੇ ਚੱਲਿਆ ਸੀ katha ਨੂੰ ਕਿਤੇ, ਇੰਨੇ ਖੱਡੇ ਸੀ ਸੜਕ 'ਚ, ਗੱਡੀ ਦਾ ਪੂਰਾ ਟਾਇਰ ਹੀ ਵੜ ਜਾ ਕਰੇ ਵਿੱਚ ਹੌਲੀ ਹੌਲੀ। ਮੈਂ ਕਿਹਾ ਗੱਡੀ ਤਾਂ ਛੇ ਕਰੋੜ ਦੀ ਹੈ, ਵੀਹ ਵਾਰ ਥੱਲੇ ਲੱਗ ਲਈ, ਟਾਇਰ ਤੁਹਾਡਾ ਵਿੱਚ ਵੜ ਜਾਂਦਾ। ਫਿਰ ਇੱਕ ਉੱਥੇ ਫੁਰਨਾ ਫੁਰਿਆ ਮੈਨੂੰ, ਮੈਂ ਕਿਹਾ ਜੇ ਬੰਦੇ ਦੀ ਜੀਵਨ ਨਹੀਂ ਹੈ, ਰਹਿਤ ਨਹੀਂ ਹੈ, ਉੱਥੇ ਹੁਣ ਮਹਾਰਾਜ ਵੀ ਕੀ ਕਰਨਗੇ। ਸਤਿਗੁਰ ਸਾਚਾ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜੋ ਬਾਂਸ ਵਜਾਈਐ ਫੂਕ। ਸੜਕ ਚੰਗੀ ਹੋਵੇ ਤਾਂ ਹੀ ਸਫ਼ਰ ਤੈਅ ਹੁੰਦਾ। ਦੇਖ ਦੇਖ ਕੇ ਸਾਰਿਆਂ ਦੇ ਹੁਣ ਜਿਹੜੇ ਸਾਡੇ ਵਾਲੇ singh ਸੀਗੇ ਸੰਤਾਂ ਵੇਲੇ, ਪਿੱਛੇ ਜਿੰਨਾ ਪਿੱਛੇ ਚਲੇ ਜਾਈਏ, ਸੰਤ ਗੁਰਬਚਨ ਸਿੰਘ ਜੀ ਖਾਲਸਾ ਵੇਲੇ, ਉਦੋਂ ਪਹਿਲਾਂ ਸੰਤ ਸੁੰਦਰ ਸਿੰਘ ਜੀ ਵੇਲੇ, ਉਦੋਂ ਪਹਿਲਾਂ ਪੁਰਾਣੇ singh ਜਿਹੜੇ ਸੀਗੇ ਉਹ ਬੜੇ ਉੱਚੇ ਸੁੱਚੇ ਜੀਵਨ ਵਾਲੇ ਹੁੰਦੇ ਸੀ। ਉਹਨਾਂ ਦੇ ਅੰਦਰ ਨਿਤਨੇਮ, ਪ੍ਰੇਮ, ਪੰਜ ਗ੍ਰੰਥੀ, ਪੱਚੀ ਜਪਜੀ ਸਾਹਿਬ, ਜੂਠ ਨਹੀਂ ਖਾਣੀ, ਬਾਹਰੋਂ ਅੰਦਰੋਂ ਨਹੀਂ ਖਾਣਾ, ਜੇ ਮਾੜਾ ਜਿਹਾ ਵੀ ਕਿਤੇ ਦੇਖਿਆ ਜੂਠਾ ਹੋ ਗਿਆ, ਖਾਂਦੇ ਨਹੀਂ ਸੀ ਕੁਛ। ਹੁਣ ਤਾਂ ਸਾਰੇ ਜਾਣੇ ਆ ਰੇਹੜੀਆਂ ਤੇ ਖੜੇ ਹੁੰਦੇ ਆ, ਹੋਟਲਾਂ 'ਚ ਵੜੇ ਹੁੰਦੇ ਆ, ਇਹ ਨਹੀਂ ਦੇਖਣਾ ਵੀ ਉਹ ਕਿਹੋ ਜਿਹਾ ਬੰਦਾ ਕਿਵੇਂ ਆ, ਸਾਫ਼ ਸੁਥਰਾ ਨਹੀਂ ਦੇਖਣਾ, ਰਹਿਤ ਮਰਿਆਦਾ ਕੋਈ ਨਹੀਂ ਹੈ, ਕੁਝ ਨਹੀਂ ਹੈ। ਇਹ ਤਾਂ ਹੁਣ ਕਾਮਯਾਬ ਨਹੀਂ ਹੋਣਾ ਤੁਸੀਂ, ਜ਼ੋਰ ਲਾ ਲਓ। ਮੈਂ ਸਾਰੇ ਪੰਥ ਨੂੰ ਹੀ ਕਹਿਣਾ, ਤੁਸੀਂ ਕਾਮਯਾਬ ਨਹੀਂ ਹੋਣਾ ਕਿਸੇ ਨੇ ਹੁਣ। ਆ ਰੋਜ਼ ਰੌਲਾ ਪਿਆ ਰਹਿੰਦਾ, ਰੋਜ਼ ਰੌਲਾ ਪਿਆ ਰਹਿੰਦਾ, ਇਹਨਾਂ ਦੇ ਪੱਲੇ ਕੀ ਹੈ? ਕਿਸੇ ਦੇ ਕੁਝ ਪੱਲੇ ਨਹੀਂ ਹੈ, ਕੋਈ ਗੱਲ ਯਾਦ ਨਹੀਂ, ਇਤਿਹਾਸ ਨਹੀਂ ਪਤਾ ਕੋਈ। ਰਾਤ ਨੂੰ ਬਹਿ ਕੇ ਬੰਦਗੀ ਨਹੀਂ ਕਰਦੇ, ਬਸ ਇਹੀ ਕਹਿੰਦੇ ਵੀ ਅੱਜ ਕਿੰਨੇ ਪੈਸੇ ਬਣ ਗਏ ਗਿਣੋ ਬਈ, ਅੱਜ ਕਿੰਨੇ ਬਣ ਗਏ, ਅੱਜ ਕਿੰਨੇ ਬਣਾਉਣੇ, ਅੱਜ ਕਿੱਥੋਂ ਲਿਆਉਣੇ ਆ, ਅੱਜ ਗੱਡੀ ਕਿਹੜੀ ਲੈਣੀ, ਅੱਜ ਮੋਬਾਈਲ ਕਿਹੜਾ ਲੈਣਾ, ਹੁਣ ਆਹ ਕਿਵੇਂ ਕਰਨਾ। ਇੱਥੇ ਨੂੰ ਸੁਰਤੀਆਂ ਬਿਰਤੀਆਂ ਨੇ ਹੁਣ ਤਾਂ। ਮਾਇਆ ਤਾਂ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਮਾਇਆ ਤਾਂ ਪਿੱਛੇ ਪਿੱਛੇ ਆਉਂਦੀ ਸੀ, ਪਰ ਇਹ ਮਾਇਆ ਦੇ ਪਿੱਛੇ ਨੂੰ ਭੱਜਦੇ ਅਸਲ 'ਚ। ਸੋ ਇਸ ਕਰਕੇ ਹੈ ਕਿ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਅੱਜ ਵੀ ਉਹ ਜਿਨ੍ਹਾਂ ਦਾ ਉਹਦੇ ਬੁਰਜ ਆ ਸ੍ਰੀ ਦਮਦਮਾ ਸਾਹਿਬ, ਉਹਦੇ ਵਿੱਚ ਦੋ ਐਡੇ ਐਡੇ ਘੜੇ ਲੱਗੇ ਹੋਏ, ਵਿੱਚ ਫਿੱਟ ਕੀਤੇ ਹੋਏ, ਇੱਕ ਦੇ ਵਿੱਚ ਛੋਲੇ ਤੇ ਗੁੜ, ਇੱਕ 'ਚ ਪਾਣੀ ਰੱਖਿਆ ਹੁੰਦਾ ਸੀ। ਬਾਬਾ ਜੀ ਨੇ ਇੰਨੇ ਕੁ ਛੋਲੇ ਲੈਣੇ ਤੇ ਇੰਨਾ ਗੁੜ ਲੈਣਾ, ਬਸ ਉਹੀ ਛਕ ਕੇ ਤੋਂ ਜਲ ਛਕ ਲੈਣਾ, ਆਹ ਖੁਰਾਕ ਸੀ ਉਹਨਾਂ ਦੀ। ਫੇਰ ਇੰਨੀ ਖੁਰਾਕ ਇੱਥੇ ਬਲਿਆਂ ਦੇ ਕੱਚੇ ਬੇਰ ਖਾ ਕੇ ਫਿਰ ਗੁਜ਼ਾਰਾ ਕਰ ਲੈਣਾ। ਪਰ guru granth sahib ਦੇ ਇੱਕ ਸੌ ਦਸ ਪਾਠ ਕਰਦਿਆਂ ਹੋਇਆਂ ਵੀ ਜਪਜੀ ਸਾਹਿਬ ਦੇ ਪੰਜ ਗ੍ਰੰਥੀ, ਚਾਰ ਸਰੂਪ guru granth sahib ਦੇ ਬੜੇ ਸੋਹਣੇ ਲਿਖੇ, ਅਰਬੀ 'ਚ ਵੀ ਲਿਖੇ। ਤੇ ਬੰਦਗੀ ਇੰਨੀ, ਅੰਤਰਜਾਮਤਾ ਇੰਨੀ, ਬ੍ਰਹਮ ਗਿਆਨ ਇੰਨਾ। ਜਿੱਦਾਂ ਆਪਾਂ ਕਹਿੰਦੇ ਹਾਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਕਿਵੇਂ ਹੋਏ? ਅਮਰ ਸ਼ਹੀਦ ਐਸਾ ਹੁੰਦਾ ਜੇ ਸ਼ਹੀਦ ਹੋ ਵੀ ਗਿਆ, ਉਹਨੂੰ ਨਾਲ ਦੀ ਨਾਲ ਹੀ ਸਰੀਰ ਮਿਲ ਜਾਂਦਾ ਹੁੰਦਾ। ਬਾਬਾ ਦੀਪ ਸਿੰਘ ਜੀ ਹੁਣ ਵੀ ਹਾਜ਼ਰ ਹੀ ਨੇ, ਫੋਟੋ ਵੀ ਖਿੱਚ ਸਕਦੇ ਆ, ਟੱਚ ਵੀ ਕਰ ਸਕਦੇ ਆ। ਕਿਸੇ singh ਨੂੰ ਹੋਏ ਸੀ ਦਰਸ਼ਨ, ਕਹਿੰਦਾ ਉਂਗਲਾਂ ਪਤਾ ਕਿੰਨੀਆਂ ਮੋਟੀਆਂ, ਇੰਨਾ ਵੱਡਾ ਹੱਥ, ਕਹਿੰਦਾ ਜਿਹੜਾ ਆਹ ਟੂਟੀ ਵਾਲਾ ਪਾਈਪ ਹੁੰਦਾ ਪੌਣੀ ਇੰਚੀ ਦਾ, ਇੰਨੀ ਮੋਟੀ ਤਾਂ ਇੱਕੋ ਹੀ ਉਂਗਲ ਆ। ਕਹਿੰਦੇ ਮੈਂ ਲਾਗੇ ਬਹਿ ਕੇ ਉਂਗਲ ਟੱਚ ਕੀਤੀ। ਕਹਿੰਦੇ ਬਾਬਾ ਜੀ ਹੱਸਣ ਲੱਗ ਗਏ, ਕਹਿੰਦੇ ਕੀ ਦੇਖਦਾ? ਕਹਿੰਦੇ ਮਹਾਰਾਜ ਆਹ ਜਿਹੜਾ ਤੁਹਾਡਾ ਹੱਥ ਹੈ, ਜੇ ਕਿਸੇ ਦੇ ਇੱਕ ਚਪੇਟ ਵੱਜੇ, ਕਹਿੰਦੇ ਬਾਬੇ ਕਹਿੰਦੇ ਗਲਾ ਲੈ ਕੇ ਡਿੱਗ ਪਊ ਉਹਦਾ। ਇੰਨਾ ਜ਼ਬਰਦਸਤ ਹੱਥ ਸੀ ਬਾਬਾ ਜੀ ਦਾ। ਇਸ ਕਰਕੇ ਹੈ ਕਿ ਰਹਿਤ ਹੈ ਨਹੀਂ, ਸਾਰੀਆਂ ਗੱਲਾਂ ਰਹਿਤ ਉੱਤੇ ਖੜੀਆਂ ਹੁੰਦੀਆਂ। ਇਸ ਕਰਕੇ ਜੇ ਸਾਰੇ ਨੇ ਇਹ ਖੁਆਰ ਹੋਏ ਸਭ ਮਿਲਣਗੇ, ਸਾਰੇ ਖੁਆਰ ਹੋ ਕੇ ਵਾਪਸ ਆਉਣਗੇ। ਜਿਹੜੇ ਬਾਹਰ ਨੂੰ ਵੀ ਗਏ ਉਹ ਵੀ ਆਉਣਗੇ, ਧੱਕੇ ਤੁੱਕੇ ਖਾ ਕੇ ਸਾਰੇ ਨੇ। ਹੁਣ ਮੈਂ ਸਾਰਿਆਂ ਨੂੰ ਕਹਿਣਾ ਥੋੜੇ ਸਖਤ ਹੋ ਕੇ ਚੱਲੋ ਰਹਿਤ ਵਿੱਚ। ਜੇ ਕੁਛ ਬਣਨਾ, ਜੇ ਕੁਛ ਲੈਣਾ, ਜੇ ਜ਼ਿੰਦਗੀ ਐਂ ਲੰਘਾਤੀ ਤੁਸੀਂ, ਤੁਹਾਨੂੰ ਮਿਲਣਾ ਮੁਲਣਾ ਕੁਛ ਨਹੀਂ ਹੈਗਾ, ਐਵੇਂ ਨਾ ਜ਼ੋਰ ਲਾਈ ਜਾਓ। ਰਹਿਤ ਤਾਂ ਹੈ ਨਹੀਂ। ਜੇ ਅਸੀਂ ਕਹਿੰਦੇ ਹਾਂ ਸੰਥਿਆ ਕਰ ਲਓ, gurbani ਬਿਨਾਂ ਸੰਥਿਆ ਤੋਂ ਨਾ ਪੜ੍ਹੋ, ਗਲਤ ਪੜ੍ਹੀ ਜਾਂਦੇ ਹੋ, ਇਹਦਾ ਕੋਈ ਲਾਭ ਨਹੀਂ ਹੋਣਾ, ਫਿਰ ਕੋਈ ਨਹੀਂ ਸੁਣਦਾ ਇਹਨਾਂ ਗੱਲਾਂ ਨੂੰ। ਰਹਿਤਵਾਨ ਕਹਿੰਦੇ ਤੁਸੀਂ ਟਕਸਾਲ ਵਾਲੇ ਟੂਟੀਆਂ ਹੀ ਮੰਜ ਜਾਂਦੇ ਹੋ, ਕੋਈ ਕਹਿੰਦਾ ਤੁਸੀਂ ਹੱਥ ਮੰਜ ਜਾਂਦੇ ਹੋ। ਜਦੋਂ ਕਰੋਨਾ ਆਇਆ ਸੀ ਉਦੋਂ ਤੁਸੀਂ ਕਿਉਂ ਕਰਦੇ ਸੀ ਫਿਰ ਉਹ ਕੁਛ ਹਾਈਜੀਨਿਕ ਕਰਦੇ ਅਸੀਂ ਹਰੇਕ ਚੀਜ਼ ਨੂੰ। ਹੁਣ ਜਿਹੜਾ ਲੋਕ ਇੱਥੇ ਕੋਈ ਟੂਟੀ ਲੱਗੀ ਹੈ ਸਰਕਾਰੀ ਜਿਹਦੇ ਲੋਕ ਉੱਤੇ ਹੀ ਕੁਰਲੀਆਂ ਮਾਰੀ ਜਾਂਦੇ, ਉਹਦੇ ਪਾਨਾਂ ਵਾਲੇ ਹੱਥ ਲਾਈ ਜਾਂਦੇ। ਅਸੀਂ ਤਾਂ ਪਹਿਲਾਂ ਅੱਵਲ ਤਾਂ ਹੁਣ ਪੀਂਦੇ ਹੀ ਨਹੀਂ ਨਾ, ਪਾਣੀ ਗੱਡੀ 'ਚ ਨਾਲ ਹੀ ਰੱਖੀਦਾ, ਪ੍ਰਸ਼ਾਦਾ ਨਾਲ ਰੱਖੀਦਾ ਆਪਣਾ, ਦਾਲ ਸਬਜ਼ੀ ਆਪਣੀ ਨਾਲ ਹੀ ਰੱਖੀਦੀ ਹੈ। ਘਰੇ ਹੀ ਖਾ ਕੇ ਜਾਓ, ਘਰੇ ਹੀ ਜਾ ਕੇ ਖਾਓ, ਕਿਸੇ ਦਾ ਪਾਣੀ ਨਾ ਪੀਓ। ਜਹ ਤਹਿ ਕਾ ਜਿਵੇਂ ਪ੍ਰਸਾਦ ਮੇਰਾ ਸਿੱਖ ਨਹੀਂ ਆਦਿ ਜੁਗਾਦ, ਜਿੱਥੇ ਮਰਜ਼ੀ ਖਾਣ ਖੜ ਜਾਓ। ਸੰਤਾਂ ਨੇ ਇਹ ਚੀਜ਼ਾਂ ਟੋਕੀਆਂ ਹੋਈਆਂ ਸਭ। ਮਹਾਂਪੁਰਖ ਬ੍ਰਹਮ ਗਿਆਨੀ ਹਮੇਸ਼ਾ ਟੋਕਦੇ ਰਹਿੰਦੇ, ਭਾਈ ਬਾਹਰੋਂ ਨਹੀਂ ਖਾਣਾ। ਉਹ ਹੈ ਸੋਲੂਸ਼ਨ ਨਿਕਲ ਆਉਂਦਾ।
ਮੈਂ ਕਹਿੰਦਾ ਘਰੇ ਖੋਆ ਬਣਾ ਲਓ, ਜ਼ਰੂਰ ਦੁਕਾਨਾਂ ਤੋਂ ਖੋਆ ਲੈ ਕੇ ਖਾਣਾ, ਜੋ ਵੀ ਖਾਣਾ ਹੈ। ਅੱਜ ਕੱਲ੍ਹ ਤਾਂ ਇੰਨੀਆਂ ਆਹ ਦੁਕਾਨ ਦਸ ਕੁ ਹਜ਼ਾਰ ਰੁਪਏ ਲੈਂਦੇ ਇੱਕ ਮਹੀਨੇ 'ਚ ਸਾਰਾ ਟ੍ਰੇਨਡ ਕਰਦੇ ਆ। ਘਰੇ ਹੀ ਸਮੋਸੇ ਬਣਾਏ ਖਾ ਲਓ ਜੇ ਬਾਹਲਾ ਹੀ ਜੀ ਕਰਦਾ। ਬਰਫੀ ਘਰੇ ਬਣਾਉਣੀ ਸਿਖਾ ਦਿੰਦੇ ਆ, ਕੇਕ ਸਿਖਾ ਦਿੰਦੇ ਆ, ਘਰੇ ਬਣਾਏ ਖਾਓ। ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈ। ਇਹ ਜਿਹੜੇ ਬਣਾਉਂਦੇ ਆ ਇਹ ਨਿਰੀ ਝੂਠ ਖਵਾਉਂਦੇ ਆ ਆਪਾਂ ਨੂੰ, ਪਤਾ ਨਹੀਂ ਕੀ ਕੀ ਕੁਝ ਪਾਉਣ ਦੇ ਵਿੱਚ। ਇਸ ਕਰਕੇ ਸਭ ਤੋਂ ਵੱਡੀ ਪਹਿਲਾਂ ਖਾਣ ਪੀਣ ਦੀ ਰਹਿਤ ਹੈ। ਖਾਣਾ ਪੀਣਾ ਸ਼ੁੱਧ ਰੱਖੋ, ਬਾਹਰਲਾ ਨਾ ਖਾਓ। ਕੋਈ ਚੀਜ਼ ਸੁੱਚੀ ਨਹੀਂ ਹੈ ਬਾਹਰਲੀ, ਕੋਈ ਵੀ। ਸੋਡੇ ਸਾਡੇ ਵੀ ਸਾਰੇ ਇਹ ਐਵੇਂ ਹੀ ਨੇ, ਮੈਂ ਬਣਦੇ ਦੇਖੇ ਆ। ਹੁਣ ਆਹ ਪਾਣੀ ਜਿਹਾ ਲਿਆਉਂਦੇ ਨੇ, ਉਹ ਏਡੇ ਏਡੇ ਬੋਤਲਾਂ ਜਿਹੀਆਂ ਵਿਆਹਾਂ ਸ਼ਾਦੀਆਂ 'ਚ ਉਹ ਭਰਦੇ ਦਿਖਾਏ ਨੇ, ਉੱਤੇ ਪੈਰ ਰੱਖ ਕੇ ਚੜ੍ਹੇ ਫਿਰਦੇ ਨੇ, ਗੰਦਾ ਮੰਦਾ ਜਿਹਾ ਪਾਣੀ ਭਰ ਦਿੰਦੇ ਨੇ। ਇਹ ਜੀ ਠੰਡਾ ਪਾਣੀ ਹੈ, ਰੈਬਰ ਭਰਿਆ ਹੋਇਆ ਜੀ, ਕੁਛ ਨਹੀਂ ਹੈ ਠੀਕ। ਆਟੇ 'ਚ ਮਿਲਾਵਟ, ਮਸਾਲਿਆਂ 'ਚ ਮਿਲਾਵਟ, ਘਿਓ 'ਚ ਮਿਲਾਵਟ, ਕਿਹੜੀ ਚੀਜ਼ ਚੰਗੀ ਆ? ਮੈਂ ਉੱਥੇ ਇਕੱਠਾ ਘਿਓ ਲੈਣਾ ਸੀ ਅਸੀਂ ਕਿਸੇ ਜੋੜ ਮੇਲੇ ਲਈ। ਮੈਂ ਗੱਲ ਕੀਤੀ ਇੱਕ ਕੰਪਨੀ ਨਾਲ, ਉਹ ਕਹਿੰਦੇ ਵੱਡੀ ਕੰਪਨੀ ਤਾਂ ਉੱਥੇ ਆ ਜੀ। ਉੱਥੇ ਗਏ, ਉਹ ਕੰਪਨੀ 'ਚ ਗਏ, ਉਹਦੇ ਇੱਕ ਬੰਦਾ ਜਾਣਦਾ ਮਿਲ ਗਿਆ ਮੈਨੂੰ। ਮੈਂ ਕਿਹਾ ਸਾਨੂੰ ਘਿਓ ਲੈ ਦੇ ਸੌ ਕੁ ਪੀਪਾ। ਕਹਿੰਦਾ ਦੋ ਕਿੱਲੋ ਫ੍ਰੀ ਦਿੰਦੇ ਆ ਮਹੀਨੇ ਦਾ, ਅਸੀਂ ਤਾਂ ਉਹ ਵੀ ਨਹੀਂ ਲੈਂਦੇ ਇਹਨਾਂ ਦਾ। ਮੈਂ ਕਿਉਂ? ਕਹਿੰਦਾ ਹਰਿਆਣੇ 'ਚ ਸੂਰ ਦੀ ਚਰਬੀ ਸਾਰੀ ਆ ਕੇ ਤਾਂ ਇੱਥੇ ਪੈਂਦੀ ਆ। ਕਹਿੰਦਾ ਤੁਸੀਂ ਉੱਥੇ ਭੋਗ ਲਵਾਉਂਦੇ ਫਿਰਦੇ ਹੋ ਦੇਗ ਨੂੰ, ਜੂਠੀ ਹੁੰਦੀ ਸਾਰੀ ਦੇਗ ਤੁਹਾਡੀ, ਪਹਿਲਾਂ ਹੀ ਜੂਠੀ, ਉਹਨੂੰ ਭੋਗ ਕਾਹ ਲਵਾਉਣਾ। ਮੈਂ ਜੀ ਦੇਸੀ ਘਿਓ ਖਾ ਕੇ ਬਿਮਾਰ ਹੋ ਕੇ, ਡਾਕਟਰ ਕਹਿੰਦੇ ਦੇਸੀ ਘਿਓ ਨਾ ਖਾਓ, ਬਿਮਾਰ ਤਾਂ ਆਪੇ ਹੋਣਾ ਜਦੋਂ ਘਿਓ ਹੀ ਨਹੀਂ ਸ਼ੁੱਧ ਹੈ। ਉਹ ਚਾਹ ਪੱਤੀ ਨਹੀਂ ਸ਼ੁੱਧ ਹੈ, ਚਾਹ ਨੂੰ ਉਹ ਚਮੜੇ ਦਾ ਰੰਗ ਜਿਹਾ ਦੇਈ ਜਾਂਦੇ ਆ, ਚਾਹ ਨੂੰ ਤੰਬਾਕੂ ਦੀ ਪੁੱਠ ਦੇਈ ਜਾਂਦੇ ਆ। ਚਾਹ ਤਾਂ ਮਿਲਦੀ ਤਾਂ ਹੈ ਅਸਲੀ, ਪੱਤੀਆਂ ਲੰਬੀਆਂ ਲੰਬੀਆਂ ਸਿੱਧੀਆਂ ਟੁੱਟ ਕੇ ਜਿਹੜੀਆਂ ਆਉਂਦੀਆਂ, ਉਹ ਮਹਿੰਗੀ ਬਹੁਤ ਆ, ਪਰ ਉਹਦੇ ਨਾਲੋਂ ਰਹੇ ਮਹਿੰਗੀ ਰਹਿਤ ਆਪਣੀ। ਇਸ ਕਰਕੇ ਸਭ ਤੋਂ ਜ਼ਿਆਦਾ ਜੈਸਾ ਅੰਨ ਤੈਸਾ ਮਨ, ਜਿਹਾ ਜਿਹਾ ਖਾਓਗੇ ਉਹੋ ਜਿਹਾ ਮਨ ਹੋ ਜਾਊਗਾ। ਕਿਵੇਂ ਜੀ? ਇੱਥੇ ਚੰਗਾ ਭਲਾ ਬੰਦਾ ਬੈਠਾ ਸਿਮਰਨ ਕਰੀ ਜਾਂਦਾ, ਕੋਈ ਉਹਦਾ ਦੋਸਤ ਆ ਜੇ, ਚਲ ਅੱਜ ਤਾਂ ਆਪਾਂ ਪੀਂਦੇ ਆ, ਪਿਆ ਲਓ ਇਹਨੂੰ ਸ਼ਰਾਬ, ਉਹਦੀ ਗੰਦ ਬਕਣ ਲੱਗ ਜੂਗਾ, ਉਹਦੀ ਬਕਵਾਸ ਮਾਰਨ ਲੱਗ ਜੂ, ਉਹਦੀ ਬੱਕਰੇ ਬੁਲਾਉਣ ਲੱਗ ਜੂ। ਹੁਣ ਕੀ ਹੋ ਗਿਆ? ਕਿਉਂਕਿ ਜਿਹਾ ਜਿਹਾ ਖਾਧਾ ਸੀ। ਹਰੇਕ ਚੀਜ਼ ਖਰਾਬ ਹੈ ਅੱਜ ਕੱਲ੍ਹ, ਨਾ ਖਾਓ, ਆਪਣੀ ਤਿਆਰ ਕਰਕੇ ਖਾਓ ਤੇ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋ। ਭਾਈ ਜਗਤਾਰ ਸਿੰਘ ਜੀ ਅੰਬਾਲੇ ਵਾਲੇ ਬੈਠੇ, ਇਹ ਤਾਂ ਕਹਿੰਦੇ ਚਾਹ ਬੰਦ ਹੀ ਕਰ ਦਿਓ। ਮੇਰਾ ਲੀਵਰ ਖਰਾਬ ਹੋ ਗਿਆ ਸੀ ਕਾਫੀ ਜ਼ਿਆਦੇ, ਅਸੀਂ ਤਾਂ ਹੁਣ ਉਹ ਗਰਮ ਜਲ ਜਿਹਾ ਹੀ ਛਕ ਲੈਂਦੇ ਹਾਂ। ਚਾਹ ਪੱਤੀ ਜੇ ਮੰਗਾਉਣੀ ਤਾਂ ਅਸਾਮ ਤੋਂ ਸਿੱਧੀ ਮੰਗਾ ਕੇ ਉਹ ਲੰਮੀਆਂ ਪੱਤੀਆਂ ਬਣਦੇ, ਉਹ ਲਾਲ ਜੀ ਤਾਂ ਨਹੀਂ ਬਣਦੀ, ਚਿੱਟੀ ਜੀ ਹੁੰਦੀ ਆ। ਜੇ ਘਰੇ ਹੀ ਬੀਜ ਲਓ ਇਹਦੇ ਪੱਤੇ, ਜੇ ਜ਼ਿਆਦਾ ਹੀ ਸ਼ੌਂਕ ਆ। ਵੈਸੇ ਕੋਈ ਫਾਇਦਾ ਨਹੀਂ। ਇਹ ਤਾਂ ਸਾਡੇ ਮੁਲਕ ਨੂੰ ਖਤਮ ਕਰਨ ਲਈ ਅੰਗਰੇਜ਼ਾਂ ਨੇ ਸਾਨੂੰ ਚਾਹ ਦਿੱਤੀ। ਉਦੋਂ ਪਹਿਲਾਂ ਜਿਹੜੇ ਇੱਕ ਆਏ ਸੀ ਉਹਨਾਂ ਨੇ ਸਾਨੂੰ ਸ਼ਰਾਬ ਦਿੱਤੀ। ਉਦੋਂ ਪਹਿਲਾਂ ਇੱਕ ਆਏ ਉਹਨਾਂ ਤੰਬਾਕੂ ਦੇ ਦਿੱਤਾ ਵੀ ਇਹ ਮੁਲਕ ਦਾ ਨਾਸ ਕਰੋ। ਹੁਣ ਆਏ ਉਹਨਾਂ ਚਿੱਟਾ ਦੇ ਦਿੱਤਾ, ਹੁਣ ਨਾਸ ਕਰੋ ਇਹਨਾਂ ਦਾ। ਇਹ ਸਾਨੂੰ ਸਾਰੇ ਮਾਰਨ ਵਾਸਤੇ ਹੀ ਨਸ਼ੇ ਨੁਸ਼ੇ ਲੱਗੇ ਹੋਏ ਨੇ, ਸਾਰੇ ਕਰਾਈ ਜਾਂਦੇ ਨੇ। ਪਰ ਚਲੋ ਜੇ ਕਹਿੰਦੇ ਕੋਈ ਜ਼ਹਿਰ ਦਿੰਦਾ ਖਾ ਲੈਣੀ ਜ਼ਰੂਰੀ ਆ ਕੋਈ? ਸੋਚ ਸਮਝ ਕੇ ਗੱਲ ਕਰੋ ਮਾੜੀ ਜੀ ਵੀ ਹਾਂ ਭਾਈ ਇਹ ਚੀਜ਼ ਮਾੜੀ ਆ, ਅਸੀਂ ਨਹੀਂ ਖਾਣੀ। ਆਟਾ ਕੀ ਪਤਾ ਕਿਹਾ ਜਾਂਦਾ, ਤੁਸੀਂ ਆਟਾ ਲੈ ਲੈ ਕੇ ਆਪਣੀ ਕਣਕ ਲਓ, ਆਪਣਾ ਧੋ ਕੇ ਇੱਕ ਕਾਲੀ ਕਣਕ ਹੈ। ਪਹਿਲਾਂ ਜਿਹੜੇ ਮੇਰੇ ਵੇਲੇ ਜਦੋਂ ਛੋਟੇ ਹੁੰਦੇ ਸੀ, ਕਣਕ ਲੰਬੀ ਲੰਬੀ ਕਣਕ ਹੁੰਦੀ ਸੀ, ਮੈਕਸੀਕਨ ਲਾਲ ਕਣਕ ਹੁੰਦੀ ਸੀ, ਲਾਲ ਰੋਟੀ ਬਣਦੀ ਸੀ ਉਹਦੀ। ਉਹ ਗੋਰੇ ਉੱਥੇ ਹੁਣ ਖਾਂਦੇ ਆ, ਸਾਨੂੰ ਆਹ ਨਿੱਕੀ ਨਿੱਕੀ ਜਿਹੀ ਦੇ ਗਏ। ਫਿਰ ਜਿਹੇ ਜਿਹੇ ਨਿੱਕੀ ਨਿੱਕੀ ਕਣਕ ਉਹੋ ਜਿਹੇ ਸਾਡੇ ਨਿਆਣੇ ਹੋ ਗਏ ਗਾਂ। ਬੜੇ ਸਾਡਾ ਧੋਖੇ ਹੋਏ ਵੇ ਆ। ਡੰਗਰਾਂ ਦੇ ਸਿੰਗ ਐ ਸੀ, ਉਹ ਐਂ ਕਰਕੇ ਵੀ ਤਾਂ ਕਿ ਉਹ ਐ ਵਾਲੇ ਸਿੰਗ ਜ਼ਿਆਦਾ ਵਧੀਆ ਹੁੰਦੇ ਆ। ਜੇ ਪਿੱਠ ਤੇ ਹੱਥ ਫੇਰਦੇ ਸੋਨਾ ਚਮਕਦਾ ਸੀ, ਉਹ ਵੀ ਖਤਮ ਹੋ ਗਿਆ ਸਾਰਾ। ਇਸ ਕਰਕੇ ਪਾਣੀ ਜਿਹੜਾ ਸੀ, ਪਾਣੀ ਦੇ ਵਿੱਚ ਵੀ ਉਹ ਸੱਤਾ ਨਾ ਰਹੀ, ਪਾਣੀ 'ਚ ਗੰਦ ਮਿਲਾ ਤਾ ਬਹੁਤ ਜ਼ਿਆਦਾ। ਪਹਿਲਾਂ ਤਾਂ ਖਾਣ ਪੀਣ ਵੱਲ ਧਿਆਨ ਦੇਖੋ ਕਰਕੇ ਬਾਬਾ ਜੀ ਵਾਲੀ ਖੁਰਾਕ ਠੀਕ ਹੈ, ਛੋਲੇ ਤੇ ਗੁੜ ਬਸ, ਬਾਕੀ ਨਾਮ ਜਪੋ, ਜਿਵੇਂ ਬਾਬਾ ਜੀ ਨੇ ਰਹਿਤ ਰੱਖੀ ਰਹਿਤ ਰੱਖੋ। ਸੋ ਇੰਨਾ ਹੀ ਟਾਈਮ ਪ੍ਰਵਾਨ ਕਰਿਓ। ਸੋ ਧੰਨ guru granth sahib ji ਦਾ, ਦਸਾਂ ਗੁਰਾਂ ਦਾ, ਪੰਜ ਪਿਆਰਾਂ, ਚਾਰ ਸਾਹਿਬਜ਼ਾਦਿਆਂ ਦਾ, ਬਾਬਾ ਦੀਪ ਸਿੰਘ ਜੀ ਔਰ ਸ਼ਹੀਦ ਹੋਰ ਸਾਰੇ ਸ਼ਹੀਦਾਂ ਦਾ ਬਹੁਤ, ਮਾਤਾ ਜੀ ਮਾਤਾ ਸਾਹਿਬ ਕੌਰ ਦਾ ਧੰਨਵਾਦ, ਸਾਰਿਆਂ ਸੰਤਾਂ ਦਾ, ਸੰਤ ਬਾਬਾ ਪ੍ਰੀਤਮ ਸਿੰਘ ਜੀ ਅਤੇ ਹੋਰ ਜਿੰਨੇ ਮਹਾਂਪੁਰਖ ਆਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿੰਨੀਆਂ ਸੰਗਤਾਂ ਆਈਆਂ ਨੇ, ਸੰਗਤ ਗੁਰੂ ਦਾ ਰੂਪ ਹੈ ਭਾਈ। ਸੰਗਤ ਸਾਰੇ ਇਹ ਮਰਿਆਦਾ ਮੰਨੋ, ਰਹਿਤ ਰੱਖੋ, ਬਾਣੀ ਪੜ੍ਹੋ, ਸੁੱਚਮ ਦਾ ਧਿਆਨ ਰੱਖੋ ਸਾਰੇ। ਪੰਜ ਬਾਣੀਆਂ ਜਦ ਤੱਕ ਪੂਰੀਆਂ ਨਹੀਂ ਪੜ੍ਹਦੇ ਉਦੋਂ ਤੱਕ ਪੰਥ ਦੀ ਚੜ੍ਹਦੀ ਕਲਾ ਨਹੀਂ। ਇਹ ਗੱਲ ਯਾਦ ਰੱਖਿਓ ਮੇਰੀ, ਰਹਿਰਾਸ ਪੂਰੀ ਨਹੀਂ ਪੜ੍ਹਨੀ ਤਾਂ ਬਸ ਉਹ ਥੱਲੇ ਬਹਿ ਗਿਆ ਨਾ ਬੇੜਾ। ਅਸੀਂ ਕਿਹਾ ਸੀ ਵੀ ਇਹ ਪੰਜ ਬਾਣੀਆਂ ਨਾ ਕੱਟੋ, ਰਹਿਰਾਸ ਚੌਪਈ ਸਾਹਿਬ ਦਾ ਪਾਠ ਵਿੱਚੋਂ ਨਾ ਕੱਟੋ। ਇਹਨਾਂ ਨੇ ਦੋਹਰੇ ਕੱਟਤੇ ਰਹਿਰਾਸ ਦੇ, ਉਹ ਜਿੰਨਾ ਕੱਟਿਆ ਸੀ ਓਨਾ ਕੁ ਰਹਿ ਗਿਆ ਕੰਮ ਫਿਰ। ਆ ਉਹਦੇ ਵਿੱਚ ਕੋਈ ਚੀਜ਼ ਸੀ। ਆ ਜਿੰਨਾ ਅੱਜ ਕੱਲ੍ਹ ਲੋਕ ਕਹਿੰਦੇ ਸਾਡੇ ਘਰ 'ਚ ਆਹ ਹੁੰਦਾ, ਆਹ ਚੀਜ਼ਾਂ ਦਾ ਪ੍ਰਭਾਵ ਆ, ਇਹ ਜਿੰਨਾ ਕੁਛ ਸੀ ਇਹ ਦੋਹਰਿਆਂ 'ਚ ਸੀ।
ਦਸਮ ਦੇ ਦੋਹਰਿਆਂ ਨੇ ਉਹ ਕੱਟ ਦੇਣੇ ਸੀ ਚੀਜ਼ਾਂ। ਲੋਕ ਦਸਮ ਦੀ ਬਾਣੀ ਪੜ੍ਹਨੋਂ ਹਟ ਗਏ। ਦੁਸ਼ਮਣ ਤਾਂ ਚਾਹੁੰਦਾ ਵੀ ਇਹ ਦਸਮ ਦੀ ਬਾਣੀ ਨਾ ਪੜ੍ਹਨ, ਵੀ ਇਹਨਾਂ 'ਚ ਪਾਵਰ ਨਾ ਆ ਜੇ। ਦੁਸ਼ਮਣ ਤਾਂ ਚਾਹੁੰਦਾ ਵੀ ਨਿਸ਼ਾਨ ਸਾਹਿਬ ਨੂੰ ਮੱਥਾ ਨਾ ਟੇਕਣ, ਸਰੋਵਰ ਦੇ ਇਸ਼ਨਾਨ ਕਰਨ। ਉਹ ਆ ਕਈ ਬੁੜੇ ਜਿਹੇ ਬਿਠਾਏ ਹੋਏ ਨੈੱਟ ਤੇ, ਉਹ ਪੁੱਠਾ ਹੀ ਬੋਲੀ ਜਾਂਦੇ, ਪੁੱਠਾ ਹੀ ਬੋਲੀ ਜਾਂਦੇ, ਸਰੋਵਰਾਂ ਦੇ ਉਲਟ ਬੋਲੀ ਜਾਂਦੇ ਆ। ਆਪਾਂ ਵੀ ਮੰਨ ਲੈਂਦੇ ਆ, ਨਹੀਂ ਨਹੀਂ ਉਹਨਾਂ ਦੀ ਨਹੀਂ ਸੁਣਨੀ। ਉਹ ਤਾਂ ਸਾਨੂੰ ਪਤਾ ਵੀ ਉਹ ਕਿੱਥੋਂ ਪੈਸਾ ਆਉਂਦਾ, ਕਿੱਥੋਂ ਖਾਂਦੇ ਨੇ, ਕਿੰਨੀ ਜ਼ਮੀਨ ਸੀ ਉਹਨਾਂ ਕੋਲ ਪਹਿਲਾਂ, ਕਿੱਲਾ ਵੀ ਨਹੀਂ ਸੀਗਾ। ਆ ਚਾਰ ਚਾਰ ਸੌ ਕਿੱਲੇ ਦੇ ਮਾਲਕ ਨੇ ਉਹ। ਜਿਹੜੇ ਕੌਮ ਵਿਰੋਧੀ ਲੋਕ ਨੇ, ਇਹਨਾਂ ਕੋਲ ਬਹੁਤ ਪੈਸਾ ਬੈਂਕਾਂ ਦੇ ਵਿੱਚ ਪਿਆ, ਸਿਰਫ ਬੋਲਣ ਦਾ ਹੀ ਇੰਨਾ ਪੈਸਾ ਮਿਲਦਾ ਇਹਨਾਂ ਨੂੰ। ਸਾਨੂੰ ਪਤਾ ਵੀ ਕਿੱਥੋਂ ਮਿਲਦਾ ਇਹਨਾਂ ਨੂੰ। ਬਸ ਇਹਨਾਂ ਤੋਂ ਥੋੜਾ ਬਚ ਕੇ ਚੱਲੋ। ਨੈੱਟ ਦੇ ਉੱਤੇ ਜੋ ਵੀ ਆ ਜੇ, ਕੁਛ ਵੀ ਆ ਜੇ, ਮੇਰਾ ਫੋਨ ਲੈ ਲਓ, ਮੈਨੂੰ ਪਹਿਲਾਂ ਪੁੱਛ ਲਓ ਵੀ ਆਹ ਗੱਲ ਨੈੱਟ ਤੇ ਆ ਗਈ, ਇਹ ਸਹੀ ਆ, ਗਲਤ ਆ, ਕਿਵੇਂ ਆ ਤੁਹਾਡੇ ਖਿਆਲ 'ਚ ਕਿਵੇਂ? ਪਿੱਛੇ ਜੇ ਕੋਈ ਗੱਲਾਂ ਆਈਆਂ ਸੀ, ਲੋਕਾਂ ਨੇ ਰੌਲੇ ਪਾਤੇ, ਫਿਰ ਮੈਂ ਫੋਨ ਕਰ ਕਰ ਸਮਝਾਏ, ਇਹ ਗੱਲ ਸਹੀ ਆ, ਇਹਨੂੰ ਜਾਣ ਕੇ ਪੁੱਠਾ ਕੀਤਾ, ਪੁੱਛ ਲਿਆ ਕਰੋ ਪਹਿਲਾਂ। ਸੋ ਇਸ ਕਰਕੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰਿਆਂ ਨੂੰ, ਸਰਬੱਤ ਸੰਗਤਾਂ ਨੂੰ ਹੱਥ ਜੋੜ ਕੇ ਭੁੱਲਾਂ ਚੁੱਕਾਂ ਦੀ ਮਾਫੀ ਮੰਗਦੇ ਆ। ਝੁਕਾਓ ਸੀਸ ਗੁਰਾਂ ਅੱਗੇ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।